ਕਿ ਸਾਡੀ ਜਿਹੜੀ ਐਜੂਕੇਸ਼ਨ ਹੈ ਤਾਂ ਉਸ ਦੇ ਉੱਤੇ ਨਾ ਬਹੁਤ ਸਾਰੇ ਇਸ ਤਰੀਕੇ ਦੇ ਸਵਾਲ ਹੁਣ ਖੜ੍ਹੇ ਹੁੰਦੇ ਨੇ, ਕਿਉਂਕਿ ਜੇਕਰ ਸੌ ਬੱਚੇ ਇੱਕ ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਪੜ੍ਹਨ ਲੱਗ ਜਾਂਦੇ ਨੇ, ਤਾਂ ਇਹ ਜ਼ਰੂਰੀ ਤਾਂ ਨਹੀਂ ਹੈ ਕਿ ਉਹ ਸੌ ਦੇ ਸੌ DC ਬਣ ਜਾਣਗੇ, ਸੌ ਦੇ ਸੌ ਅਫਸਰ ਲੱਗ ਜਾਣਗੇ। ਜਿਹੜੇ ਬਹੁਤ ਸਿਆਣੇ ਬਜ਼ੁਰਗ ਸੀ ਉਹ ਆਮ ਕਹਿੰਦੇ ਸੀ ਕਿ ਧੀ ਨੂੰ ਕੋਈ ਨਾ ਕੋਈ ਸੁਚੱਜ ਜ਼ਰੂਰ ਸਿਖਾ ਦਿਓ, ਜੇ ਜ਼ਿੰਦਗੀ ਦੇ ਵਿੱਚ ਕਦੇ ਇਸ ਦੇ ਉੱਤੇ ਕੋਈ ਔਖਾ ਵੇਲਾ ਆ ਗਿਆ ਤਾਂ ਇਹ ਆਪਣਾ ਕੰਮ ਕਰਕੇ ਆਪਣਾ ਗੁਜ਼ਾਰਾ ਹੈ ਜਿਹੜਾ ਘਰ ਦਾ ਚਲਾ ਲੈਣਗੇ।
ਹੂੰ। ਬਿਲਕੁਲ। ਕਰ ਲੂਗੀ।
ਸਾਡੇ ਘਰਾਂ ਦੇ ਵਿੱਚ ਨਾ ਇਹ ਗੱਲਾਂ ਆਮ ਹੁੰਦੀਆਂ ਸੀ, ਅਸੀਂ ਵੀ ਸੁਣਦੇ ਸਾਂ ਕਿ ਧੀਆਂ ਨੂੰ ਜਾਂ ਮੁੰਡਿਆਂ ਨੂੰ ਹੈ ਹੱਥੀਂ ਕੰਮ ਕਰਨ ਲਾਓ। ਖਾਸ ਤੌਰ ਦੇ ਉੱਤੇ ਨਾ ਜਿਹੜੇ ਬਹੁਤ ਸਿਆਣੇ ਬਜ਼ੁਰਗ ਸੀ ਉਹ ਆਮ ਕਹਿੰਦੇ ਸੀ ਕਿ ਧੀ ਨੂੰ ਕੋਈ ਨਾ ਕੋਈ ਸੁਚੱਜ ਜ਼ਰੂਰ ਸਿਖਾ ਦਿਓ, ਜੇ ਜ਼ਿੰਦਗੀ ਦੇ ਵਿੱਚ ਕਦੇ ਇਸ ਦੇ ਉੱਤੇ ਕੋਈ ਔਖਾ ਵੇਲਾ ਆ ਗਿਆ ਤਾਂ ਇਹ ਆਪਣਾ ਕੰਮ ਕਰਕੇ ਆਪਣਾ ਗੁਜ਼ਾਰਾ ਹੈ ਜਿਹੜਾ ਘਰ ਦਾ ਚਲਾ ਲੈਣਗੇ।
ਹੂੰ। ਬਿਲਕੁਲ। ਕਰ ਲੂਗੀ।
ਤਾਂ ਇਹ ਸਾਡੀ ਜਿਹੜੀ ਅੱਜ ਦੀ ਐਜੂਕੇਸ਼ਨ ਹੈ, ਸਿੱਖਿਆ ਹੈ ਜਿਹੜੀ ਹੈ, ਇਸ ਦੇ ਵਿੱਚ ਪਤਾ ਨਹੀਂ ਕਿਉਂ ਨਹੀਂ ਇਹ ਚੀਜ਼ਾਂ ਦੱਸੀਆਂ ਜਾਂਦੀਆਂ, ਕਿਉਂਕਿ ਜਿੰਨੇ ਲੋਕ ਆਏ ਸਾਲ ਪਾਸ ਆਊਟ ਹੋ ਕੇ ਇੱਕ ਪ੍ਰੋਡਕਟ ਦੇ ਤੌਰ ਦੇ ਉੱਤੇ ਮਾਰਕੀਟ ਦੇ ਵਿੱਚ ਚਲੇ ਜਾਂਦੇ ਨੇ, ਪਤਾ ਨਹੀਂ ਉਹਨਾਂ ਦਾ ਮੁੱਲ ਉੱਥੇ ਪੈਂਦਾ ਹੈ ਕਿ ਨਹੀਂ ਪੈਂਦਾ, ਜਾਂ ਕਿੰਨੇ ਲੋਕ ਰੁਲ ਜਾਂਦੇ ਨੇ, ਕਿੰਨਿਆਂ ਦੇ ਸੁਪਨੇ ਟੁੱਟਦੇ ਨੇ ਉੱਥੇ।
ਹੂੰ। ਬਿਲਕੁਲ।
ਤਾਂ ਦੂਜੇ ਰਸਤੇ ਬਹੁਤ ਸਾਰੇ ਲੋਕਾਂ ਦੇ ਕੋਲ ਬਚਦੇ ਨਹੀਂ ਉੱਥੇ।
ਹੂੰ।
ਤਾਂ ਇਹ ਕਿਉਂ ਜ਼ਰੂਰੀ ਹੈ ਤੇ ਕਿਸ ਤਰ੍ਹਾਂ ਜ਼ਰੂਰੀ ਹੈ ਕਿ ਸਾਨੂੰ ਹੱਥੀਂ ਕੋਈ ਨਾ ਕੋਈ ਕੰਮ, kirat ਹੈ ਜਿਹੜੀ, ਉਹ ਜ਼ਰੂਰ ਆਉਣਾ ਚਾਹੀਦਾ ਹੈ?
ਬਿਲਕੁਲ, ਇੱਕ ਤਾਂ ਇਹ ਚੀਜ਼ ਕਹਿ ਲਓ ਵੀ ਆਪਣੇ ਪਰਿਵਾਰਾਂ 'ਚ ਵੀ ਇਹ ਚੀਜ਼ਾਂ ਹੋ ਗਈਆਂ, ਪਹਿਲਾਂ ਨਹੀਂ ਸੀ। ਪਹਿਲਾਂ ਸਹੀ ਗੱਲ ਆ, ਜੇ ਪੜ੍ਹ ਲਿਖ ਵੀ ਰਹੀ ਹੁੰਦੀ ਸੀ ਕੁੜੀ, ਮੈਨੂੰ ਖੁਦ ਨੂੰ ਯਾਦ ਆ ਵੀ ਜੇ ਮੈਂ ਸਕੂਲ ਤੋਂ ਪੜ੍ਹ ਕੇ ਵੀ ਆਉਂਦੀ ਹੁੰਦੀ ਸੀ ਤਾਂ ਵੀ ਮੈਨੂੰ ਦਾਦੀ ਵੱਲੋਂ ਵੀ ਉਸ ਟਾਈਮ ਸੱਤਵੀਂ ਅੱਠਵੀਂ ਕਲਾਸ 'ਚ ਹੁੰਦੀ ਸੀ, ਉਦੋਂ ਵੀ ਕਹਿ ਦਿੰਦੇ ਹੁੰਦੇ ਸੀ ਵੀ ਚੁੱਲ੍ਹੇ 'ਤੇ ਰੋਟੀ ਬਣਾ ਕੇ ਦਿਖਾ ਤੂੰ, ਚੁੱਲ੍ਹੇ 'ਤੇ ਰੋਟੀ ਬਣਾ।
ਹੂੰ।
ਉਦੋਂ ਗੁੱਸਾ ਵੀ ਆਉਂਦਾ ਹੁੰਦਾ ਸੀ ਨਾ ਵੀ ਪੜ੍ਹ ਕੇ ਆਈ ਹਾਂ, ਮੈਂ ਤਾਂ ਪੜ੍ਹਨਾ ਗਾ, ਹੈ ਨਾ। ਪਰ ਉਹ ਇਨਡਾਇਰੈਕਟਲੀ ਬਹੁਤ ਸੋਹਣੀਆਂ ਚੀਜ਼ਾਂ ਸਿਖਾ ਰਹੇ ਸੀਗੇ ਸਾਨੂੰ। ਉਹ ਮਿਹਨਤ ਤੋਂ ਭੱਜਣਾ ਨਹੀਂ ਸਿਖਾ ਰਹੇ ਸੀ, ਉਹ ਇਹ ਚੀਜ਼ਾਂ ਸਿਖਾ ਰਹੇ ਸੀਗੇ ਵੀ ਕੰਮ ਕਰਨਾ ਹੀ ਪਊਗਾ। ਹੁਣ ਵਾਲੇ ਜਿਹੜੀ ਇਹ ਚੀਜ਼ ਪੀੜ੍ਹੀ ਦਾ ਇੱਕ ਇੱਕ ਫਰਕ ਪਿਆ, ਕਿਉਂ ਪਿਆ? ਹੁਣ ਕੁੜੀਆਂ ਦਾ ਵੀ ਆ, ਮੁੰਡਾ, ਹੁਣ ਮੈਨੂੰ ਕਈ ਵਾਰ ਇਹ ਲੱਗਦਾ ਹੁੰਦਾ ਵੀ ਮੁੰਡਿਆਂ ਨੂੰ ਰੋਟੀ ਬਣਾਉਣੀ ਆਉਂਦੀ ਆ, ਕੁੜੀਆਂ ਨੂੰ ਨਹੀਂ ਰੋਟੀ ਬਣਾਉਣੀ ਆਉਂਦੀ।
ਹੂੰ।
ਕਿਉਂਕਿ ਖਾਸ ਕਰ ਜਿਹੜੀਆਂ ਪੜ੍ਹ ਲਿਖ ਰਹੀਆਂ ਨੇ, ਹੈ ਨਾ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਵੀ ਪੁੱਤ ਪੜ੍ਹ ਲਾ, ਪੜ੍ਹ ਲਿਖ ਕੇ ਨੌਕਰੀ ਲੈ ਲਾ, ਕੋਈ ਗੱਲ ਨਹੀਂ, ਕੰਮ ਤਾਂ ਹੁੰਦੇ ਰਹਿਣਗੇ। ਗਲਤ ਹੈ ਇਹ ਚੀਜ਼, ਹੈ ਨਾ। ਕੰਮ ਵੀ ਕਰੋ, ਫਿਰ ਤੁਹਾਨੂੰ ਮੈਨੇਜ ਕਰਨੀਆਂ ਚੀਜ਼ਾਂ ਕਿਵੇਂ ਆਉਣਗੀਆਂ, ਹੈ ਨਾ? ਤਾਂ ਮੈਨੇਜ ਕਰਨਾ ਹੀ ਤਾਂ ਹੈਗਾ ਬਿਜ਼ਨਸ ਕਰਨਾ। ਮੰਨ ਕੇ ਚਲੋ ਤੁਸੀਂ ਅੱਗੇ ਜਾ ਕੇ job ਵੀ ਕਰਨੀ ਆ, ਫਿਰ ਤੁਸੀਂ ਮੈਨੇਜ ਕਿਵੇਂ ਕਰੋਗੇ ਉਹ ਕੰਮ ਨੂੰ, ਕਿਵੇਂ ਮੈਨੇਜ ਕਰੋਗੇ ਜੇ ਤੁਹਾਨੂੰ ਘਰੇ ਰੋਟੀ ਬਣਾਉਣ ਤੋਂ ਲੈ ਕੇ ਹੋਰ ਕੰਮ ਹੀ ਨਹੀਂ ਮੈਨੇਜ ਕਰਨੇ ਆਉਂਦੇ, ਹੈ ਨਾ? ਤਾਂ ਇਹ ਚੀਜ਼ ਦਾ ਫਰਕ ਹੈਗਾ, ਮਤਲਬ ਕਿਤੇ ਨਾ ਕਿਤੇ ਸ਼ੁਰੂ ਤੋਂ ਉਹ ਪ੍ਰੋਗਰਾਮਿੰਗ ਨਾ ਗਲਤ ਹੋ ਰਹੀ ਆ ਵੀ ਜੇ ਪੜ੍ਹ ਰਹੇ ਹੋ ਤਾਂ ਸਿਰਫ ਪੜ੍ਹ ਹੀ ਰਹੇ ਹੋ, ਹੋਰ ਕੰਮ ਨਹੀਂ ਕਰਨਾ। ਜਦੋਂ ਕਿ ਆਪਣੇ ਦਿਮਾਗ 'ਚ ਮੈਨੂੰ ਲੱਗਦਾ ਵੀ ਇੰਨੀ ਕੁ ਪਾਵਰ ਹੈਗੀ ਆ, ਇਹ ਇੱਕ ਟਾਈਮ ਦੇ ਵਿੱਚ ਬਹੁਤ ਚੀਜ਼ਾਂ ਹੈਂਡਲ ਕਰ ਸਕਦਾ। ਅਤੇ ਜੇ ਤੁਸੀਂ ਘੰਟਾ ਘੰਟਾ ਡਿਵਾਈਡ ਵੀ ਕਰਕੇ ਕੋਈ ਚੀਜ਼ ਕੰਮ ਵੀ ਕਰ ਰਹੇ ਹੋ ਤਾਂ ਸਭ ਹੋ ਜਾਂਦਾ ਹੁੰਦਾ। ਤਾਂ ਉਹੀ ਗੱਲ ਆ ਵੀ ਜੇ ਸੌ ਬੱਚਾ ਪੜ੍ਹ ਰਿਹਾ, ਸੌ ਦਾ ਸੌ DC ਨਹੀਂ ਲੱਗੂਗਾ, ਪਰ ਇਹ ਵੀ ਐਵੇਂ ਹੋ ਸਕਦਾ ਵੀ ਜੇ ਉਹ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਹੀ ਇੰਨੀ ਕੁ ਸੋਹਣੀ ਬਣਾ ਲੈਣ ਤਾਂ ਉਹ DC ਤੋਂ ਘੱਟ ਹੀ ਨਾ ਲੱਗਣ, ਹੈ ਨਾ?
ਹੂੰ।
ਉਹ ਕਿਸੇ ਵੱਲ ਨਾ ਦੇਖਣ। ਸੌ ਬੱਚਾ ਜੇ ਪੜ੍ਹ ਲਿਖ ਕੇ ਕਾਲਜ 'ਚੋਂ ਗਿਆ ਨਾ, ਕਾਲਜ ਤੋਂ ਬਾਅਦ ਉਹਨੂੰ ਇਹ ਨਾ ਹੋਵੇ ਵੀ ਮੈਂ ਕਿਸੇ ਹੋਰ ਵੱਲ ਦੇਖਣਾ ਵੀ ਉਹ ਮੈਨੂੰ ਰੋਟੀ ਦਊ ਮੈਂ ਤਾਂ ਖਾਊਂ। ਸੌ ਦਾ ਸੌ ਇੰਨਾ ਕੁ ਕਾਬਲ ਹੋ ਸਕਦਾ ਵੀ ਆਪਦੀ ਕਮਾ ਕੇ ਰੋਟੀ ਖਾ ਲੇ। ਇਹ ਸਕੂਨ ਹੀ ਹੈ ਇੱਕ ਚੀਜ਼ ਦਾ, ਹੈ ਨਾ। ਮੈਨੂੰ ਪਤਾ ਵੀ ਕਈ ਵਾਰ ਕੁਛ ਕੁ ਚੀਜ਼ਾਂ ਦੇ ਕੁਛ ਕੁ ਲੋਕਾਂ ਦੇ ਐਵੇਂ ਦੇ ਮੈਸੇਜ ਵੀ ਆਉਂਦੇ ਨੇ, ਉਹ job ਕਰ ਰਹੇ ਹੁੰਦੇ ਨੇ ਪੂਰੀ ਵਧੀਆ, ਲੱਖ ਲੱਖ ਰੁਪਇਆ ਅਮਾਊਂਟ ਹੁੰਦਾ ਹੈ ਨਾ, ਉਹਨਾਂ ਦੀ ਸੈਲਰੀ ਹੁੰਦੀ ਆ, ਪਰ ਉਹ ਖੁਸ਼ ਨਹੀਂ ਹੁੰਦੇ। ਕਿੱਡੀ ਤਰਾਸਦੀ ਹੈ ਇਸ ਚੀਜ਼ ਦੀ, ਹੈ ਨਾ।
ਹੂੰ ਹੂੰ
ਤੁਸੀਂ ਕਈ ਵਾਰ ਉਹ ਕਹਿੰਦੇ ਨੇ ਵੀ ਬੰਨੇ ਗਏ ਜ਼ਿੰਦਗੀ, ਐਂ ਲੱਗਦਾ ਵੀ ਪੈਸਾ ਹੀ ਆ ਸਾਰਾ ਕੁਛ, ਵੀ ਜ਼ਿੰਦਗੀ ਜਿਉਂ ਤਾਂ ਰਹੇ ਹੀ ਨਹੀਂ, ਸਵੇਰੇ ਚੱਲ ਜਾਂਦੇ ਹਾਂ ਸ਼ਾਮ ਨੂੰ ਆ ਜਾਂਦੇ ਹਾਂ। ਤਾਂ ਜਦੋਂ ਤੁਸੀਂ ਪੜ੍ਹ ਰਹੇ ਹੁੰਦੇ ਹੋ, ਉਹ ਬਹੁਤ ਸੋਹਣੀ ਜ਼ਿੰਦਗੀ ਹੁੰਦੀ ਆ ਤੁਹਾਡੇ ਕੋਲ, ਹੈ ਨਾ। ਉਸ ਟਾਈਮ ਤੁਹਾਨੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ। ਜਦੋਂ ਤੁਸੀਂ ਨੌਕਰੀਆਂ 'ਤੇ ਲੱਗ ਜਾਂਦੇ ਹੋ ਨਾ, ਉਹ ਸਿੱਖਣ ਵਾਲਾ ਸਿੱਖਣ ਵਾਲੀ ਕਲਾ ਖਤਮ ਹੋ ਜਾਂਦੀ ਹੈ ਤੁਹਾਡੇ ਅੰਦਰੋਂ, ਤੁਸੀਂ ਮਸ਼ੀਨ ਬਣ ਕੇ ਰਹਿ ਜਾਂਦੇ ਹੋ ਇੱਕ ਤਰੀਕੇ ਨਾਲ, ਹੈ ਨਾ। ਤਾਂ ਜਦੋਂ ਤੁਸੀਂ ਪੜ੍ਹ ਰਹੇ ਹੋ ਨਾ, ਇਹ ਬਹੁਤ ਸੋਹਣਾ ਮੌਕਾ ਤੁਹਾਡੇ ਕੋਲ। ਪੜ੍ਹੋ, ਚੀਜ਼ਾਂ ਨੂੰ ਓਬਜ਼ਰਵ ਕਰੋ, ਦੇਖੋ, ਆਪਦੇ ਲਈ ਇਹ ਦੇਖੋ ਵੀ ਤੁਸੀਂ ਹੋਰ ਕੀ ਕਰ ਸਕਦੇ ਹੋ, ਕੀ ਸਿੱਖ ਸਕਦੇ ਹੋ। ਜ਼ਰੂਰੀ ਨਹੀਂ ਹੁੰਦਾ ਤੁਸੀਂ ਉਹ ਹੀ ਸਿੱਖੋ ਜਿਹੜਾ ਕਈ ਵਾਰ ਨਾ ਆਪਾਂ ਐਵੇਂ ਸਿੱਖ ਲੈਂਦੇ ਹੁੰਦੇ, ਅੱਗੇ ਜਾ ਕੇ ਮੇਰੇ ਕੰਮ ਆਊ ਇਹ ਚੀਜ਼। ਤੁਸੀਂ ਇੱਕ ਚੀਜ਼ ਹੀ ਦੇਖੀ ਜਾਂਦੇ ਹੁੰਦੇ ਵੀ ਮੈਂ ਇਹੀ ਸਿੱਖਣਾ। ਜੋ ਵੀ ਦਿਲ ਕਰਦਾ, ਕਿਤਾਬ ਪੜ੍ਹਨ ਨੂੰ ਦਿਲ ਕਰਦਾ ਕਿਤਾਬ ਪੜ੍ਹ ਲਓ, ਸਿਲੇਬਸ ਦਾ ਨਹੀਂ ਪੜ੍ਹਨ ਨੂੰ ਦਿਲ ਕਰਦਾ, ਕੁਛ ਵੀ ਪੜ੍ਹਨ ਨੂੰ ਦਿਲ ਕਰਦਾ ਤਾਂ ਉਹ ਪੜ੍ਹ ਲਓ, ਡਾਂਸ ਸਿੱਖਣ ਨੂੰ ਦਿਲ ਕਰਦਾ ਉਹ ਕਰ ਲਓ। ਬਸ ਗੱਲ ਸਿਰਫ ਇਹ ਆ ਵੀ ਆਪਦੇ ਮਾਇੰਡ ਨੂੰ ਇੰਨਾ ਰਿਲੈਕਸ ਰੱਖੋ ਨਾ, ਉਹ 'ਤੇ ਪ੍ਰੈਸ਼ਰ ਨਾ ਪਾਓ। ਵੀ ਇਹ ਕਹਿ ਲਓ ਪਤਾ ਨਹੀਂ ਆਪਣੇ ਇੱਕ ਪਿੰਡਾਂ 'ਚ ਕਹਿੰਦੇ ਹੁੰਦੇ ਸੀ ਵੀ ਐਵੇਂ ਲੱਗੇ ਹੋਏ ਨੇ ਵੀ ਇੱਧਰ ਹੀ ਦੇਖਣਾ, ਨਾ ਇੱਧਰ ਦੇਖਣਾ ਨਾ ਇੱਧਰ ਦੇਣਾ, ਐਵੇਂ ਜਾਨਵਰਾਂ ਦੇ, ਹੈ ਨਾ, ਖੋਪੇ ਕੁਛ ਹੈ ਨਾ, ਐਵੇਂ ਹੈ ਨਾ।
ਜਾਨਵਰਾਂ ਦੇ ਲੱਗੇ ਹੁੰਦੇ ਨੇ ਖੋਪੇ। ਹਾਂ।
ਤਾਂ ਐਵੇਂ ਨਾ ਬਣਾਓ, ਜਿੱਥੇ ਦਿਲ ਕਰਦਾ ਇੱਧਰ ਦੇਖਣਾ ਇੱਧਰ ਦੇਖਣਾ। ਇਹਦਾ ਮਤਲਬ ਇਹ ਵੀ ਕੁਛ ਵੀ ਸਿੱਖਣ ਦਾ ਦਿਲ ਕਰਦਾ, ਇਹ ਸੋਚ ਕੇ ਨਾ ਸੋਚੋ ਵੀ ਅੱਗੇ ਜਾ ਕੇ ਨੌਕਰੀ ਲੈਣੀ ਆ ਤਾਂ ਸਿੱਖ ਰਹੇ ਹਾਂ। ਕੁਛ ਵੀ ਕਰਨ ਨੂੰ ਦਿਲ ਕਰਦਾ ਕਰ ਲਓ। ਤੁਹਾਨੂੰ ਇਹ ਨਹੀਂ ਪਤਾ ਵੀ ਉਹ ਇੰਨੀ ਕੁ ਚੀਜ਼ ਸਿੱਖੀ ਹੋਈ ਤੁਹਾਡੀ ਕਿੱਥੇ ਜਾ ਕੇ ਕਦੋਂ ਕੰਮ ਆ ਜੇ, ਹੈ ਨਾ।
ਹੂੰ
ਇੰਨੀਆਂ ਕੁ ਮਸ਼ੀਨਾਂ ਨਾ ਬਣਾਓ ਆਪਣੇ ਆਪ ਨੂੰ। ਬਸ ਜ਼ਿੰਦਗੀ ਇਹ ਸੋਚ ਕੇ ਚੱਲ ਸਕਦੇ ਹਾਂ ਆਪਾਂ ਵੀ ਜ਼ਿੰਦਗੀ ਬਹੁਤ ਛੋਟੀ ਆ, ਇਹ ਨਹੀਂ ਪਤਾ ਕੱਲ੍ਹ ਨੂੰ ਕੀ ਹੋ ਜੇ, ਵੀ ਅੱਜ ਦਾ ਦਿਨ ਹੀ ਆ ਮੇਰੇ ਕੋਲ, ਅੱਜ ਦੇ ਦਿਨ 'ਚ ਮੈਂ ਕੀ ਕੀ ਕਰ ਸਕਦਾ।
ਜੀ।
ਤਾਂ ਜੇ ਤੁਸੀਂ ਉਵੇਂ ਜਿਉਣਾ ਸ਼ੁਰੂ ਕਰ ਦੋਗੇ ਨਾ, ਸੱਚੀ ਜ਼ਿੰਦਗੀ ਬਹੁਤ ਸੋਹਣੀ ਲੱਗੂ ਤੁਹਾਨੂੰ, ਕੋਈ ਪ੍ਰੈਸ਼ਰ ਨਹੀਂ ਲੱਗੂਗਾ ਕਿਸੇ ਵੀ ਚੀਜ਼ ਦਾ।
ਬਿਲਕੁਲ।